ਈ ਰਿਕਸ਼ਾ ਵਾਲੇ ਬੁੱਝੇ ਦਿੱਕਤ ਕੀ ਕਰਨਾ ਹੈ ਜੀ ਜੈਹਨ ਜੀ ਆਪ ਸਭ ਨੂੰ ਪਤਾ ਹੈ ਕਿ ਸ਼ਹਿਰ ਦੇ ਵਿੱਚ ਜੜੀਆਂ ਕੁਝ ਐਸੀ ਜਗਾ ਜਿੱਥੇ ਰਸ਼ ਬਹੁਤ ਜ਼ਿਆਦਾ ਹੁੰਦਾ ਉਹਤੇ ਦੇਖਣ ਵਿੱਚ ਪਾਇਆ ਗਿਆ ਕਿ ਈ ਰਿਕਸ਼ਾ ਵਾਲੇ ਵੀਰ ਜਿਹੜੇ ਆ ਇਹ ਖਾਲੀ ਉਥੇ ਘੁੰਮਦੇ ਫਿਰਦੇ ਆ ਉਹਦੇ ਕਰਕੇ ਸ਼ਹਿਰ ਵਿੱਚ ਜਾਮ ਲੱਗ ਜਾਂਦਾ ਤੇ ਆਮ ਪਬਲਿਕ ਨੂੰ ਜਿਹੜੀ ਇਹ ਦਿੱਕਤ ਹੁੰਦੀ ਹੈ ਇਸ ਕਰਕੇ ਈ ਰਿਕਸ਼ਾ ਵੀ ਜਿਹੜੇ ਹਸ਼ਾਰਪੁਰ ਦੀਆਂ ਜਿੰਨੀਆਂ ਸਾਡੀਆਂ ਯੂਨੀਅਨ ਆ ਉਹਨਾਂ ਦੇ ਪ੍ਰਧਾਨ ਸਭਾ ਨੂੰ ਆਪਾਂ ਬੁਲਾਏ ਆ ਉਹਨਾਂ ਨੂੰ ਜੋ ਹੁਦਿਤਾ ਉਹ ਸਾਰੀਆਂ ਕਰ ਦਿੱਤੀਆਂ ਜੋ ਅਫਸਰਾਂ ਬਾਲਾ ਵੱਲੋਂ ਹੁਕਮ ਹੈ ਉਹ ਵੀ ਸਾਰਿਆਂ ਨੂੰ ਦੱਸੇ ਗਏ ਆ ਇਹਦੇ ਨਾਲ ਨਾਲ ਇਹਨਾਂ ਨੂੰ ਵੀ ਦੱਸਿਆ ਗਿਆ ਕਿ ਕੋਟੂ ਮੋੜ ਤੋਂ ਕੋਈ ਵੀ ਖਾਲੀ ਈ ਰਿਕਸ਼ਾ ਅੱਗੇ ਨਹੀਂ ਆਏਗਾ ਸਹਾਈ ਐਮਰਜੈਂਸੀ ਦੇ ਉਸ ਤੋਂ ਬਾਅਦ ਚ ਬਹਾਦਰਪੁਰ ਚੌਕ ਤੋਂ ਅੰਦਰ ਨੂੰ ਨਹੀਂ ਆਏਗਾ ਘੰਟਾ ਘਰ ਸਾਈਡ ਤੋਂ ਅੰਦਰ ਨੂੰ ਨਹੀਂ ਜਾਏਗਾ ਤੇ ਕੈਬ ਵਾਲਾ ਜਿਹੜਾ ਚੌਕ ਹੈਗਾ ਕਮਾਲਪੁਰ ਚੌਕ ਤੋਂ ਕੋਈ ਵੀ ਖਾਲੀ ਈ ਰਿਕਸ਼ਾ ਅੰਦਰ ਨੂੰ ਨਹੀਂ ਜਾਏਗਾ ਅਗਰ ਉਹਨਾਂ ਇਹ ਰਿਕਸ਼ਾ ਵਾਲੇ ਵੀਰ ਜਿਹੜੇ ਆ ਇਹ ਚਲਾਕੀ ਕਰਦੇ ਆ ਇਹ ਗਲੀਆਂ ਦੇ ਵਿੱਚੋਂ ਦੀ ਕੱਢ ਕੇ ਇਹ ਰਿਕਸ਼ਾ ਢੇਂਡਾ ਕਰ ਤੱਕ ਲੈ ਜਾਂਦੇ ਆ ਤੇ ਮੈਂ ਅੱਜ ਲਾਸਟ ਵਾਰਨਿੰਗ ਦਿੱਤੀ ਆ ਕਿ ਅਗਰ ਅੱਜ ਤੋਂ ਬਾਅਦ ਕਿਸੇ ਵੀਰ ਨੇ ਇਸ ਤਰ੍ਹਾਂ ਕੀਤਾ ਉੱਤੇ ਜੋ ਲੀਗਲ ਐਕਸ਼ਨ ਆ ਉਹ ਲੈ ਜਾਵੇਗਾ ਇਹਦੇ ਨਾਲ ਨਾਲ ਅਸੀਂ 5 ਤਰੀਕ ਤੱਕ ਟਾਈਮ ਦਿੱਤਾ ਹੈ ਕਿ ਹਰ ਇਹ ਰਿਕਸ਼ਾ ਚਲਾਉਣ ਵਾਲਾ ਮਰਦ ਤੇ ਔਰਤ ਵਰਦੀ ਪਾਏਗਾ ਅਗਰ ਵਰਦੀ ਨਹੀਂ ਪਾਏਗਾ ਤੇ ਫਿਰ ਉਹਦਾ ਜੋ ਜੁਰਮਾਨਾ ਉਹ ਕੀਤਾ ਜਾਵੇਗਾ ਤੇ ਨੰਬਰ 2 ਪ੍ਰਧਾਨ ਜੀ ਨੂੰ ਅਸੀਂ ਬੜੇ ਆਦਬ ਤੇ ਸਤਿਕਾਰ ਨਾਲ ਬੇਨਤੀ ਕੀਤੀ ਹੈ ਵੀ ਕੋਈ ਵੀ ਵਿਅਕਤੀ ਨਸ਼ਾ ਕਰਕੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਕੇ ਟੂ ਵੇ ਜਿਹੜਾ ਇਹ ਰਿਕਸ਼ਾ ਉਹ ਨਾ ਚਲਾਵੇ ਤੇ ਬਾਕੀ ਰਹੀ ਦੂਸਰੀ ਗੱਲ ਇਹਨਾਂ ਦੀ ਕਿ ਜਿਹੜੇ ਹੋਰ ਸਵਾਰੀ ਹੈ ਅਗਰ ਤੁਹਾਨੂੰ ਕੋਈ ਸਵਾਰੀ ਵਿੱਚ ਲੱਗਦਾ ਕਿ ਛੱਕੀ ਹਾਲਤ ਵਿੱਚ ਬੰਦਾ ਕੋਈ ਬੈਠਾ ਹੈ ਤੇ ਕੋਈ ਉਹਦੀ ਨਕਲ ਹੋ ਰਕਤ ਇਦਾਂ ਦੀ ਆ ਉਹ ਉਹ ਨੋਟ ਕਰਕੇ ਟਾਪਕਨ ਚਾਰਜ ਨੂੰ ਦੱਸਿਆ ਜਾਵੇ ਜਾਂ ਜਿਹੜੀ ਪੁਲਿਸ ਕਿਤੇ ਵੀ ਨਾਗੇ ਤੇ ਖੜੀ ਆ ਉਹਨੂੰ ਦੱਸਿਆ ਜਾਵੇ ਤਾਂ ਜੋ ਸਾਡੇ ਸ਼ਹਿਰ ਵਿੱਚ ਕੋਈ ਅਨਸ ਕਾਮੀ ਘਟਣਾ ਜਿਹੜੀ ਹੈ ਨਾ ਵਾਪਰ ਸਕੇ ਅਸੀਂ ਇਹਨਾਂ ਨੂੰ ਕੋ ਬੜੀ ਉਮੀਦਾਂ ਨਾਲ ਆਏ ਆ ਕਿ ਸਾਡਾ ਸਾਥ ਦੇਣਗੇ ਅਗਰ ਕੋਈ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰੇਗਾ ਤੇ ਫਿਰ ਉਸ ਵਿਅਕਤੀ ਨੂੰ ਦਿੱਕਤ ਆਵੇਗੀ ਜੀ ਸਰ ਯੂਨੀਫਾਰਮ ਕੱਲੀ ਬੇ ਜ਼ਰੂਰੀ ਹੈ ਜਾਂ ਨੇਮ ਪਲੇਟ ਜੀ ਇਹ ਵੀ ਜ਼ਰੂਰੀ ਆ ਨੇਮ ਪਲੇਟ ਹੋਏਗੀ ਜੀ ਪ੍ਰੋਪਰ ਨੇਮ ਪਲੇਟ ਹੋਏਗੀ ਪ੍ਰੋਪਰ ਯੂਨੀਫਾਰਮ ਹੋਏਗੀ ਸਰ ਇਹ ਜੀ ਖੰਡਾਈ ਵੀ ਇਹਨਾਂ ਕੋ ਲਾਇਸੈਂਸ ਵੀ ਆਨੇ ਡਰਾਈਵਿੰਗ ਲਾਇਸੈਂਸ ਤੇ ਆਰ ਸੀ ਮਸਟ ਇਹ ਹਰ ਵਿਅਕਤੀ ਕੋਲ ਹੋਣੀ ਚਾਹੀਦੀ ਹੈ ਅਗਰ ਕੋਈ ਐਸਾ ਵਿਅਕਤੀ ਪਾਇਆ ਜਾਂਦਾ ਤੇ ਉੱਤੇ ਮੈਂ ਜ਼ਿਆਦਾ ਕਹਿਣਾ ਨਹੀਂ ਚਾਹੁੰਦਾ ਉੱਤੇ ਬਿਲਕੁਲ ਸਖਤ ਐਕਸ਼ਨ ਲਿਆ ਜਾਊਗਾ ਫਿਰ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰ ਦਿੰਨਾ ਬਿਲਕੁਲ ਆ ਕੇ ਸਾਨੂੰ ਰਿਕੁਐਸਟਿੰਗ ਕਰਨੀ ਜੀ ਕਿ ਇਹਨੂੰ ਜੀ ਛੱਡ ਦਿਓ ਜੀ ਇਹਨੂੰ ਐਦਾਂ ਕਰ ਦਿਓ ਜੀ ਉਹਨੂੰ ਉਦਾਂ ਕਰ ਦਿਓ ਅਸੀਂ ਬਿਲਕੁਲ ਸਪੇਅਰ ਨਹੀਂ ਕਰਨਾ ਇਹ ਸਾਰੇ ਮੇਰੇ ਵੀਰ ਲਾਈਨ ਤੇ ਆ ਜਾਓ ਤੇ ਰਾਮਨਾਲ ਜਿਹੜਾ ਟ੍ਰੈਫਿਕ ਰੂਲਾਂ ਦੀ ਜਿਹੜੀ ਪਾਲਣਾ ਉਹ ਕਰੋ ਜੀ ਅੱਜ ਸਾਰੇ ਡੀ ਵਿਖਿਆਲੇ ਸਾਰੇ ਇਹਦੇ ਸੰਭਾਲਾ ਜੀ ਨੇ ਸਾਰੇ ਸ਼ਕਤੀ ਤੇ ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ ਆ ਸਰ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਹੁਸ਼ਿਆਰਪੁਰ ਦੇ ਬਹੁਤ ਹੀ ਵਧੀਆ ਟ੍ਰੈਫਿਕ ਇੰਚਾਰਜ ਸੁਭਾਸ਼ ਪਗਜ ਜੀ ਅੱਜ ਜਦੋਂ ਵੀ ਕੋਈ ਇਹਨਾਂ ਨੇ ਕਿਸੇ ਤਰ੍ਹਾਂ ਦੇ ਵੀ ਕੋਈ ਇਹਨਾਂ ਨੂੰ ਉੱਪਰੋਂ ਉਦੇਸ਼ ਮਿਲਦੇ ਨੇ ਸਰਕਾਰ ਵੱਲੋਂ ਜਾਂ ਇਹਨਾਂ ਦੇ ਵੱਡੇ ਅਸਰਾ ਵੱਲੋਂ ਇਹ ਸਾਡੇ ਨਾਲ ਸਾਂਝੇ ਕਰਦੇ ਨੇ ਤੇ ਅੱਜ ਟ੍ਰੈਫਿਕ ਦੇ ਇੰਚਾਰਜ ਸੁਭਾਸ਼ ਪਗਜ ਜੀ ਸਾਡੇ ਕੋਲ ਆਏ ਸੀਗੇ ਤੇ ਇਹ ਰક્ષਕ ਚਾਲਕ ਜਿਹੜੇ ਬਿਨਾ ਵਰਦੀ ਤੋਂ ਬਿਨਾ ਲਾਇਸੈਂਸ ਤੋਂ ਬਿਨਾ ਨੰਬਰ ਪਲੇਟ ਤੋਂ ਚੱਲਦੇ ਨੇ ਇਹਨਾਂ ਦੇ ਬਾਰੇ ਸਾਨੂੰ ਇਹਨਾਂ ਨੇ ਜਾਣਕਾਰੀ ਦਿੱਤੀ ਅੱਗੇ ਵੀ ਅਸੀਂ ਹਰ ਇਹਨਾਂ ਦੇ ਹੁਕਮਾਂ ਦੀ ਪਾਲਣਾ ਕੀਤੀ ਆ ਤੇ ਹੁਣ ਵੀ ਆਪਾਂ ਕਰਾਂਗੇ ਤੇ ਇੱਕ ਜਿਹੜਾ ਮੈਂ ਸਾਰੇ ਆਪਣੇ ਰੱਖਿਆ ਚਾਲਕਾਂ ਨੂੰ ਵੀ ਬੇਨਤੀ ਕਰਦਾ ਕਿ ਖਾਲੀ ਤੁਸੀਂ ਰੱਖੇ ਲੈ ਕੇ ਕਮਾਲਪੁਰ ਚੌਕ ਤੋਂ ਘੰਟਾ ਘਰ ਬਾਅਦਦਰਪੁਰ ਗੋਰਾਕੇਡਾਲੀ ਸਾਈਡ ਨਾ ਜਾਓ ਤੇ ਟ੍ਰੈਫਿਕ ਦੀ ਸਮੱਸਿਆ ਬੰਦੀ ਆ ਔਰ ਮੈਂ ਦੂਜੇ ਨੰਬਰ ਤੇ ਮੈਂ ਆਪਣੇ ਜਿਨੇ ਸਾਡੀਆਂ ਹੁਸ਼ਾਰਪੁਰ ਦੇ ਇਹ ਰੱਖਸ਼ਾ ਸੁਸਾਇਟੀਆਂ ਜਿਹੜੀਆਂ ਰਜਿਸਟਰਡ ਹੈ ਉਹਨਾਂ ਦੀ ਅਸੀਂ ਜ਼ਿੰਮੇਵਾਰੀਆਂ ਲੈਣੇ ਆ ਅਲੱਗ-ਅਲੱਗ ਪ੍ਰਧਾਨ ਸਹਿਬਾਨ ਕਰੇ ਆ ਚਾਹੇ ਉਹਦੇ ਵਿੱਚ ਡਾਕਟਰ ਬੀ ਆਰ ਅਮਿਤਕਰੀ ਰੱਖਸ਼ਾ ਬਲਵਰ ਸੁਸਾਇਟੀ ਹੈ ਚਾਹੇ ਭਗਵਾਨ ਸ਼੍ਰੀ ਵਾਲਮੀਕੀ ਰੱਖਸ਼ਾ ਬਲਵਰ ਸੁਸਾਇਟੀ ਹੈ ਚਾਹੇ ਨਾਰੀ ਸ਼ਕਤ ਸક્ષਮ ਨਾਰੀ ਸ਼ਕਤੀ ਰੱਖਸ਼ਾ ਬਲਵਰ ਸੁਸਾਇਟੀ ਹੈ ਜਾਂ ਹੋਰ ਵੀ ਜਿਹੜੀਆਂ ਇਹ ਰੱਖਸ਼ਾ ਸੁਸਾਇਟੀਆਂ ਰਜਿਸਟਰਡ ਹੈ ਉਹਨਾਂ ਦੇ ਅਸੀਂ ਮੋਤਵਾਰ ਆਪਣੇ ਚਾਰਗਾ ਇਹ ਰੱਖਸ਼ਾ ਚਾਰਗਾ ਦੀਆਂ ਅਸੀਂ ਜਿਮੇਵਾਰੀ ਲੈ ਸਕਦੇ ਆ ਬਾਕੀ ਜਿਹੜੇ ਸੁਸਾਇਟੀਆਂ ਤੋਂ ਅਲੱਗ ਚੱਲਦੇ ਨੇ ਇਹ ਰੱਖਸ਼ਾ ਉਹਦੇ ਵਿੱਚ ਚਾਹੇ ਕਿਸੇ ਦੀ ਨੰਬਰ ਪਲੇਟ ਨਹੀਂ ਆ ਚਾਹੇ ਕਿਸੇ ਕੋਲ ਆਰਸੀ ਨਹੀਂ ਹੈ ਚਾਹੇ ਕਿਸੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ ਚਾਹੇ ਵਰਦੀ ਨਹੀਂ ਹੈ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ ਜੀ ਔਰ ਸੁਭਾਸ਼ ਭਗਤ ਜੀ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਹਾਂ ਪੂਰਨ ਰੂਪ ਤੇ ਵਾਅਦਾ ਕਰਦਾ ਕਿ ਸਾਡੀ ਸੁਸਾਇਟੀ ਭਗਵਾਨ ਸ਼੍ਰੀ ਵਾਰਕੀ ਦੀ ਰੱਖਸ਼ਾ ਬਲਵਰ ਸੁਸਾਇਟੀ ਲੋ ਨਾ ਕਿਸੇ ਡਾਕੂਮੈਂਟ ਦੀ ਕਮੀ ਆਏਗੀ ਨਾ ਵਰਦੀ ਦੀ ਕਮੀ ਆਏਗੀ ਪਰ ਇੱਕ ਜਿਹੜਾ ਦੁਪਹਿਰ ਦਾ ਮੈਂ ਤੁਹਾਨੂੰ ਬੇਨਤੀ ਦਿੱਤੀ ਹੈ ਕਈ 1:40 ਤੋਂ ਉਹ ਛੁੱਟੀ ਹੋ ਜਾਂਦੀ ਹੈ ਦਬਾਰ ਨੂੰ ਸਕੂਲਾਂ ਦੇ ਵਿੱਚ ਅ 2:30 ਵਜੇ ਤੱਕ ਸਾਨੂੰ ਬੱਚੇ ਲਿਆਣ ਤੇ ਲਿਆਂਦੀ ਜਾਜ ਦਿੱਤੀ ਜਾਵੇ ਜੀ ਕਿਉਂਕਿ ਗਰਮੀ ਆ ਗਈ ਬੱਚੇ ਛੋਟੇ ਹੁੰਦੇ ਆ ਤੇ ਬੱਚੇ ਪਰੇਸ਼ਾਨ ਹੋ ਜਾਂਦੇ ਨੇ ਇਹ ਮੈਨੂੰ ਸਿਰਫ ਇੱਕ ਇਜਾਜ਼ਤ ਦੇਣੀ ਹੈ ਜੀ ਜਿਹੜਾ ਆਪਦੀ ਆ ਜੀ ਤੁਸੀਂ ਛੋਟੇ ਬੱਚਿਆਂ ਦੀ ਰਿਕਵੈਸਟ ਕੀਤੀ ਹੈ ਇਹਦੇ ਤੁਹਾਡੇ ਸਿਰ ਮੱਥੇ ਜਿਹੜੇ ਤੁਹਾਡੇ ਜਿੰਨੇ ਟੈਂਪੂ ਬੱਚੇ ਲੈਣ ਵਾਸਤੇ ਜਾਂਦੇ ਆ ਅਸੀਂ ਬੱਚਿਆਂ ਨੂੰ ਇਸ ਚੀਜ਼ ਵਿੱਚ ਬਹੁਤ ਪਰਮ ਗੇਤ ਦੇਵਾਂਗੇ ਕਿਉਂਕਿ ਗਰਮੀ ਦਾ ਮੌਸਮ ਹੈ ਉਹ ਸਾਡੇ ਆਪਣੇ ਬੱਚੇ ਆ ਅਸੀਂ ਉਹਨਾਂ ਵਾਸਤੇ ਜੋ ਵੀ ਹੋ ਸਕਿਆ ਜਰੂਰ ਕਰਾਂਗੇ ਉਹਨਾਂ ਵਾਸਤੇ ਤੁਹਾਨੂੰ ਆਪਾਂ ਮੀਟਿੰਗ ਕਰ ਲੈਣੀ ਆ ਜਿਹੜੇ ਤੁਹਾਡੇ 1 2 4 8 ਆਟੋ ਜਾਂਦੇ ਆ ਉਹਦੇ ਉੱਪਰ ਸਪੈਸ਼ਲ ਸਟicker ਲਾ ਦਿਓ ਇਹ ਇਹ ਆਟੋ ਨੂੰ ਜਾਣ ਦੀ ਅਗੇ ਦਿੱਤੀ ਜਾਵੇ ਅਸੀਂ ਬੱਚਿਆਂ ਕਰਕੇ ਉਹਨਾਂ ਨੂੰ ਜਰੂਰ ਭੇਜਾਂਗੇ ਇਹ ਤੁਹਾਡੀ ਜਿਹੜੀ ਮੰਗ ਆ ਜਿਹੜੀ ਇਹ ਪ੍ਰਵਾਨ ਆ ਇਹ ਅਸੀਂ ਕਰਾਂਗੇ ਪਰ ਇਹਦੇ ਨਾਲ ਨਾਲ ਤੁਸੀਂ ਸਾਨੂੰ ਬਹੁਤ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਸਾਡਾ ਸਾਥ ਦਿਓਗੇ ਕਿਉਂਕਿ ਤੁਸੀਂ ਪਹਿਲਾਂ ਵੀ ਸਾਡਾ ਬਹੁਤ ਸਾਥ ਦਿੰਦੇ ਰਹੇ ਹੋ ਮੈਨੂੰ ਥੈਂਕ ਯੂ ਤੁਹਾਡਾ ਧੰਨਵਾਦ ਤੇ ਤੁਸੀਂ ਇਹ ਨਾ ਸਾਰੇ ਵੀਰਾਂ ਨੂੰ ਸਮਝਾ ਦਿਓ ਇਹ ਤੁਹਾਡਾ ਸਾਥ ਦੇਣ ਤੁਸੀਂ ਸਾਡਾ ਸਾਥ ਦਿਓ ਤਾਂ ਜੋ ਸ਼ਹਿਰ ਦੇ ਨੂੰ ਅਸੀਂ ਹੁਣ ਹੁਣ ਸਾਡਾ ਜਿਹੜਾ ਅਸਲ ਟੀਚਾ ਹੈ ਉਹ ਹੈਗਾ ਕਿ ਅਸੀਂ ਈ ਰਿਕਸ਼ਾ ਤੋਂ ਹੁਸ਼ਿਆਰਪੁਰ ਸ਼ਹਿਰ ਤੋਂ ਹੁਸ਼ਿਆਰਪੁਰ ਸ਼ਹਿਰ ਨੂੰ ਜਾਮ ਮੁਕਤ ਕਰਨਾ ਇਹਦੇ ਵਾਸਤੇ ਸਾਨੂੰ ਦਿਨ ਰਾਤ ਇੱਕ ਕਰਮੀ ਪਵੇ ਫੋਰਸ ਹੌਦ ਲਾਉਣੀ ਪਵੇ ਅਸੀਂ ਲਾਵਾਂਗੇ ਪਰ ਅਸੀਂ ਹੁਸ਼ਿਆਰਪੁਰ ਨੂੰ ਈ ਰਿਕਸ਼ਾ ਜਾਮ ਤੋਂ ਮੁਕਤ ਕਰਕੇ ਦੱਸਾਂਗੇ ਇਹਦੇ ਵਿੱਚ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ ਆਮ ਪਬਲਿਕ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਕਿ ਪਲੀਜ਼ ਆਪਣਾ ਕੋਈ ਵੀ ਵਹੀਕਲ ਜਿਹੜਾ ਰੋਂਗ ਸਾਈਡ ਤੁਸੀਂ پارک ਨਾ ਕਰਕੇ ਸਾਡਾ ਸਾਥ ਦਿਓ ਥੈਂਕ ਯੂ